ਸਰ ਜ਼ਮੀਨ ਹੀ ਨਹੀਂ ਰਹੀ ਤੇ ਕੀ ਕਰਾਂਗੇ?
ਕੋਈ ਨਹੀਂ, ਰੋਣਾ ਨਹੀਂ, ਚੜ੍ਹਦੀ ਕਲਾ।
ਨਹੀਂ ਨਹੀਂ ਸਰ, ਕੋਈ ਗੱਲ ਨਹੀਂ, ਮਹਾਰਾਜ ਨੇ ਰੋਟੀ ਪਾਣੀ ਦੇਈ ਜਾਣਾ, ਹੱਥ ਪੈਰ ਬਖਸ਼ੇ, ਮਿਹਨਤ ਕਰਾਂਗੇ, ਪਰ ਮਿਹਨਤ ਦਿਖਦੀ ਨਹੀਂ, ਹੁਣ ਕਿੱਥੇ ਕਰਾਂਗੇ? ਰੇਤਾ ਸਾਨੂੰ ਚੁੱਕਣ ਨਹੀਂ ਦੇਣੀ। ਇੱਥੇ ਲੋਕੀ ਕਿੱਲੋਆਂ ਨਾਲ ਸਮੈਕ ਵੇਚਦੇ ਆ। ਕਿੰਨੀ ਆ ਕਣਕ ਦੇ ਸੀਜ਼ਨ 'ਚ ਵੀਰ ਨੂੰ ਪੁੱਛੋ, ਇੰਨੀ ਸਮੈਕ ਆਈ ਰਹੇ ਰੱਬ ਦਾ ਨਾਂ। ਅਸੀਂ ਇਮਾਨਦਾਰ ਲੋਕ ਆ, ਅਸੀਂ ਡਰ ਜਾਂਦੇ ਹਾਂ। ਜੇ ਚੰਗਾ ਕੰਮ ਰੇਤਾ ਵੇਚਣ ਦਾ, ਉਹ ਸਾਨੂੰ ਸਰਕਾਰ ਨਹੀਂ ਕਰਨ ਦਿੰਦੀ। ਪੈਲੀਆਂ ਸਾਡੀ ਆ ਵੀਹ ਬਾਈ ਕਿੱਲੇ ਜੱਟ ਦੀ ਪੈਲੀ ਹੋਵੇ, ਦਰਿਆ 'ਚ ਹੋਵੇ, ਵੀਹ ਕਿੱਲੇ ਬਾਈ ਪੈਲੀ ਕਿਸੇ ਨੂੰ ਕਹੀਏ ਨਾ ਤੇ ਕਹਿੰਦਾ ਯਾਰ ਚੰਗਾ ਭਲਾ ਸਰਦਾਰ ਆ, ਕੀ ਦੱਸੀਏ ਸਰਦਾਰ ਕਾਹਦੇ ਆ।
ਹੂੰ
ਸਿਆਲ 'ਚ ਆ ਜਿਓ, ਇੱਥੇ ਮਛਲੀ ਫੜਨ ਵਾਲੇ ਬੜੇ ਆਏ ਨੇ।
ਹੂੰ
ਸਰਕਾਰ ਦੇ ਸਰਕਾਰ ਕੋਲ ਠੇਕਾ ਲਿਆ, ਚਲੋ ਸਰਕਾਰ ਕੋਲ ਠੇਕਾ ਲਿਆ ਠੀਕ ਹੈ, ਫਿਰ ਸਰਕਾਰ ਸਾਨੂੰ ਜ਼ਮੀਨ ਦੇ ਪੈਸੇ ਕਿਉਂ ਨਹੀਂ ਦਿੰਦੀ? ਫਿਰ ਸਰਕਾਰ ਜ਼ਮੀਨ ਦੇ ਪੈਸੇ ਦੇ ਦੇ।
ਹੂੰ
ਸਤਾਰਾਂ ਨੰਬਰ ਕਮਰੇ ਤੋਂ ਲੈ ਕੇ ਸਰ ਇੱਕ ਸੌ ਕਿੰਨਾ ਦੇ ਛੱਬੀ ਕਮਰੇ ਤੱਕ ਮੈਂ ਧੱਕੇ ਖਾਧੇ ਹਫ਼ਤੇ 'ਚ। ਉਹ ਕਮਰੇ ਵਾਲਾ ਆਂਦਾ ਉਹਦੇ ਕੋਲ ਚੱਲ ਜਾਓ, ਆਹ ਸਰ ਕੋਲ ਚੱਲ ਜਾਓ, ਉਹ ਸਰ ਕੋਲ, ਡੀ ਆਰ ਸਰ ਉਹਨਾਂ ਗਿਆ, ਉਹ ਸਰ ਮੇਰੇ ਨੌਲੇਜ ਨਹੀਂ ਹੈਗਾ, ਮੈਨੂੰ ਨਹੀਂ ਲਾਂਦੇ ਲੱਗਾ ਲੱਗਦਾ ਕੋਈ ਮੁਆਵਜ਼ਾ ਮਿਲਦਾ ਹੋਊ।
ਕਿ ਜ਼ਮੀਨਾਂ ਬਰਬਾਦ ਵੀ ਹੋਣ, ਹੜ੍ਹਾਂ ਦਾ ਨੁਕਸਾਨ ਵੀ ਇਹ ਝੱਲਣ, ਕਰਜ਼ੇ ਹੇਠ ਵੀ ਇਹ ਆਉਣ, ਲਿਮਟਾਂ ਵੀ ਇਹਨਾਂ ਦੀਆਂ ਨਾ ਤਾਰੀਆਂ ਜਾਣ, ਤੇ ਫਿਰ ਵੀ ਪੰਜਾਬ ਦੇ ਕਿਸੇ ਵੀ ਸਰੋਤ ਦੇ ਉੱਪਰ ਇਹਨਾਂ ਦਾ ਹੱਕ ਨਹੀਂ। ਕਿ ਆਏ ਹੋਏ ਮੰਤਰੀ ਜਿਹੜੇ ਨੇ ਇੱਥੇ ਸਪਰ ਤੇ ਖਲੋ ਕੇ ਵੀਡੀਓ ਬਣਾ ਕੇ ਵਾਪਸ ਚਲੇ ਜਾਂਦੇ ਨੇ, ਤੇ ਫਿਰ ਇਹਨਾਂ ਸਰਕਾਰਾਂ ਦੀ ਪੰਜਾਬ ਨੂੰ ਲੋੜ ਵੀ ਕੀ ਹੈ?
ਹੂੰ ਕੁਲਦੀਪ ਧਾਲੀਵਾਲ ਹੋਣਾ ਦੀ ਇੱਕ ਵੀਡੀਓ ਬੜੀ ਚੱਲੀ ਸੀ ਫਲੱਡਸ ਦੇ ਵਿੱਚ, ਜਿੱਥੇ ਜੇਈ ਨੂੰ ਫੋਨ ਕਰਕੇ ਕਹਿ ਰਹੇ ਸੀ ਜੇਈ ਸਾਹਿਬ ਜਲਦੀ ਆਓ। ਉਹ ਬਲ ਲੱਭੇ ਦਰਿਆ ਦਾ ਇਲਾਕਾ ਸੀਗਾ, ਦਰਿਆ ਦੇ ਵਿੱਚ ਇੱਕ ਸਪਾਰ ਤੇ ਖੜ੍ਹ ਕੇ ਉਹ ਗੱਲ ਕਰ ਰਹੇ ਸੀ ਜੇਈ ਨਾਲ। ਚੰਗੀ ਗੱਲ ਸੀ ਕਿ ਜੇਈ ਨੂੰ ਝਿੜਕਿਆ ਕਿ ਪਹੁੰਚੋ, ਪਰ ਕਿਸੇ ਐਫਰਟ ਦਾ, ਕਿਸੇ ਕਿਸੇ ਗੱਲ ਕੀਤੀ ਦਾ ਫਾਇਦਾ ਨਹੀਂ ਹੋਇਆ। ਕੁਦਰਤ ਦੀ ਮਾਰ ਐਸੀ ਪਈ ਕਿ ਪਿੱਛੇ ਜਿਹੜੀ ਆ ਜ਼ਮੀਨ ਦੇਖ ਰਹੇ ਹੋ ਸਾਰੀ ਤੁਸੀਂ, ਜਿਹੜਾ ਇਹ ਦਰਿਆ ਦਾ ਰੂਪ ਧਾਰਨ ਕੀਤਾ ਪਾਣੀ ਤੁਹਾਨੂੰ ਨਜ਼ਰ ਆ ਰਿਹਾ ਹੈ, ਇਹ ਦਰਅਸਲ ਰਾਵੀ ਦਰਿਆ ਦਾ ਹੀ ਹਿੱਸਾ ਹੈ। ਰਾਵੀ ਦਰਿਆ ਦੇ ਵਿੱਚ ਬਹੁਤ ਸਾਰੇ ਲੋਕ ਖੇਤੀ ਕਰਦੇ ਆ, ਦਰਿਆ ਦੇ ਹਿੱਸੇ ਦੇ ਵਿੱਚ ਜ਼ਮੀਨਾਂ ਨੇ, ਤੇ ਇਹਨਾਂ ਜ਼ਮੀਨਾਂ ਦੇ ਵਿੱਚ ਮਾਰ ਜਦੋਂ ਪੈਂਦੀ ਹੈ ਤਾਂ ਉਹ ਇਸ ਕਦਰ ਪੈਂਦੀ ਹੈ ਕਿ ਸਭ ਕੁਝ ਲੈ ਕੇ ਤਬਾਹ ਕਰ ਦਿੰਦੀ ਹੈ। ਇਹ ਰੋਜ਼ਪ੍ਰੀਤ ਦੀ ਜ਼ਮੀਨ ਹੈ। ਰੋਜ਼ਪ੍ਰੀਤ ਆ ਸਾਰਾ ਇਲਾਕਾ ਜਿੱਥੇ ਇਸ ਵੇਲੇ ਤੁਸੀਂ ਜਿਹੜੀ ਦੇਖ ਰਹੇ ਹੋ, ਆ ਦੋ ਦਰਖਤਾਂ ਦੇ ਵਿਚਾਲੇ ਦੀ ਇਹ ਜ਼ਮੀਨ ਹੈ। ਸਾਹਮਣੇ ਜਿੱਥੇ ਪਾਣੀ ਪਾਣੀ ਹੈ, ਕਿਉਂਕਿ ਇਹ ਦਰਿਆ ਚੜ੍ਹਿਆ ਦਰਿਆ ਇੱਥੋਂ ਤੱਕ ਸੀ ਜਿੱਥੇ ਅਸੀਂ ਖੜ੍ਹੇ ਹਾਂ ਇਸ ਵੇਲੇ, ਇੰਨਾ ਉੱਚਾ ਦਰਿਆ ਦਾ ਪਾਣੀ ਸੀ, ਹੁਣ ਨੀਵਾਂ ਹੋਇਆ, ਪਰ ਸਾਰੀ ਜ਼ਮੀਨ ਹੀ ਨਾਲ ਵਹਾ ਕੇ ਦਰਿਆ ਲੈ ਗਿਆ। ਜ਼ਿਮੀਂਦਾਰ ਦੇ ਪੱਲੇ ਕੱਖ ਨਹੀਂ ਰਿਹਾ, ਬਚਿਆ ਕੁਛ ਨਹੀਂ ਹੈ। ਇੱਥੇ ਖਾਲਸਾ ਏਡ ਦੀਆਂ ਟੀਮਸ ਵੀ ਆਈਆਂ, ਉਦੋਕੇ ਸਾਹਿਬ ਵੀ ਸਾਡੇ ਨਾਲ ਆਏ ਨੇ, ਪਰ ਪਹਿਲਾਂ ਰੋਜ਼ਪ੍ਰੀਤ ਹੋਣਾ ਦੇ ਨਾਲ ਗੱਲਬਾਤ ਕਰਦਾ। ਰੋਜ਼ਪ੍ਰੀਤ, ਨੁਕਸਾਨ ਕਿੰਨਾ ਕੁ ਹੈ ਮੇਰੇ ਵੀਰ?
ਨੁਕਸਾਨ ਤੇ ਬਾਈ ਜੀ ਸਾਰਿਆਂ ਦਾ ਹੋ ਗਿਆ ਟੋਟਲੀ, ਪਰ ਇੱਥੇ ਇੰਨੀ ਹਾ ਦਰਿਆ ਨੇ ਮਾਰ ਕੇ ਤੇ ਇੰਨਾ ਪਾਣੀ ਅੱਜ ਤੱਕ ਵੇਖਿਆ ਹੀ ਨਹੀਂ ਕਦੀ ਕਿਸੇ, ਸਾਡੇ ਬਜ਼ੁਰਗਾਂ ਵੀ ਨਹੀਂ ਵੇਖਿਆ ਜਿੰਨਾ ਇਸ ਸਾਲ ਆ ਗਿਆ।
ਫੌਜ ਨੇ ਬਹੁਤ ਪੱਥਰ ਲਾਇਆ, ਸਾਰਾ ਕੁਝ ਕੀਤਾ, ਸਭ ਨਾਕਾਮ ਹੋ ਗਿਆ।
ਹੂੰ
ਉਦੋਂ ਉਹਨਾਂ ਨੇ ਗਲਤ ਐਸਟੀਮੇਟ ਕਰਕੇ ਪੱਥਰ ਗਲਤ ਲਾਤਾ, ਉਹਦੇ ਕਰਕੇ ਆ ਸਾਡੀ ਆ ਸੱਤ ਅੱਠ ਕਿੱਲੇ ਸਾਡੀ, ਕੁਝ ਉਤਲੇ ਬੰਨੇ ਆ, ਉਹਨਾਂ ਦਾ ਜ਼ਿਆਦਾ ਨੁਕਸਾਨ ਹੋ ਗਿਆ। ਟੋਟਲੀ ਇੱਥੇ ਵੀਹ ਬਾਈ ਕਿੱਲੇ ਜ਼ਮੀਨ ਦਰਿਆ 'ਚ ਰੁੜ ਕੇ ਲੈ ਗਏ ਇਸ ਸਾਲ, ਸਿਰਫ ਇੱਕ ਦੋ ਜੇਈਆਂ ਦੀ ਗਲਤੀ ਨਾਲ, ਜਿੰਨਾ ਗਲਤ ਪੱਥਰ ਲਾਇਆ, ਠੀਕ ਹੈ। ਬਾਕੀ ਇੱਥੇ ਹਰ ਸਾਲ ਸਾਡਾ ਗੰਨਾ ਮਰ ਜਾਂਦਾ ਹੈ। ਅਸੀਂ ਪਪੂਲਰ ਲਾ ਤੇ ਕਿ ਚੱਲ ਪਪੂਲਰ ਹੋ ਜਾਣਗੇ, ਇਸ ਸਾਲ ਪਪੂਲਰ ਵੀ ਕੱਖ ਨਹੀਂ ਰਿਹਾ। ਛੇ ਸੱਤ ਕਿੱਲੇ ਪਪੂਲਰ ਹੀ ਰੁੜ ਗਿਆ, ਜਿਹੜਾ ਐਡਾ ਐਡਾ ਪਪੂਲਰ ਸੀ, ਦੋ ਸਾਲ ਦਾ ਪਪੂਲਰ ਸੀ, ਸਾਰਾ ਹੀ ਰੁੜ ਗਿਆ। ਨਾ ਪੈਲੀ ਬਚੀ ਨਾ ਪਪੂਲਰ ਬਚੇ, ਸਿਰਫ ਦੋ ਤਿੰਨ ਬੰਦਿਆਂ ਦੀ ਗਲਤੀ ਕਰਕੇ, ਜਿੰਨਾ ਉਹ ਪੱਥਰ ਗਲਤ ਲਾਇਆ। ਉਹ ਪੱਥਰ ਜਿੱਥੇ ਲਾਇਆ ਚੌਂਕੀ ਨੂੰ ਬਚਾਉਣ ਕਰਕੇ, ਉਹ ਚੌਂਕੀ ਵੀ ਨਹੀਂ ਬਚੀ। ਅਸੀਂ ਉਹਨਾਂ ਨੂੰ ਬੜੀਆਂ ਮਿੰਨਤਾਂ ਤਰਲਾ ਕੀਤਾ ਕਿ ਤੁਸੀਂ ਇੱਥੇ ਨਾ ਕਰੋ, ਸਾਡੀ ਜ਼ਮੀਨ ਰੁੜ ਜਾਣੀ ਰੁੜ ਜਾਣੀ, ਉਹਨਾਂ ਧੱਕੇ ਨਾਲ ਲਾਤਾ।
ਹੂੰ
ਧੱਕੇ ਲਾਉਣ ਤੋਂ ਬਾਅਦ ਨਾ ਅੱਜ ਉਹ ਚੌਂਕੀ ਬਚੀ ਜਿਹਨੂੰ ਉਹਨਾਂ ਬਚਾਇਆ, ਨਾ ਸਾਡੀਆਂ ਪੈਲੀਆਂ ਬਚੀਆਂ। ਹਰ ਸਾਲ ਗੰਨਾ ਮਰ ਜਾਂਦਾ ਸੀ, ਕੋਈ ਮੁਆਵਜ਼ਾ ਨਹੀਂ ਮਿਲਿਆ। ਸਿਰਫ ਇੱਕ ਅਕਾਲੀ ਸਰਕਾਰ ਨੇ ਮੁਆਵਜ਼ਾ ਦਿੱਤਾ ਦਸ ਬਾਰਾਂ ਸਾਲ ਪਹਿਲੋਂ। ਉਸ ਤੋਂ ਬਾਅਦ ਸਰਕਾਰਾਂ ਬੜੀਆਂ ਆਉਂਦੀਆਂ, ਬਸ ਹਾਂਜੀ ਮੁਆਵਜ਼ਾ ਜ਼ਰੂਰ ਦੇਵਾਂਗੇ, ਇੱਦਾਂ ਉੱਦਾਂ ਲੋਲੀਪੋਪ ਦੇ ਕੇ ਸਭ ਕੁਛ ਨਹੀਂ, ਕੋਈ ਨਹੀਂ ਜੇ ਵੜਦਾ। ਇੱਥੇ ਸਪਾਰ 'ਤੇ ਆ ਕੇ ਸਾਰੇ ਵੀਡੀਓ ਬਣਾ ਕੇ ਚੱਲ ਜਾਂਦੇ ਆ। ਕੋਈ ਐਮ ਪੀ, ਕੋਈ ਐਮ ਐਲ ਏ ਕਦੀ ਨਹੀਂ ਕਿਸੇ ਨੇ ਧਿਆਨ ਮਾਰਿਆ ਕਿ ਜ਼ਿਮੀਂਦਾਰਾਂ ਦਾ ਨੁਕਸਾਨ ਹੋਣ ਡਿਆ, ਅਸੀਂ ਉਹਨਾਂ ਨੂੰ ਆ ਕੇ ਪੁੱਛੀਏ ਉਹਨਾਂ ਢਿੱਡ ਦੀ ਗੱਲ ਕੀ ਆ। ਅਸੀਂ ਹਰ ਸਾਲ ਸਾਡੀ ਪੈਲੀ ਰੁੜਦੀ, ਹਰ ਸਾਲ।
ਜ਼ਮੀਨ ਤੁਹਾਡੀ ਕਿੰਨੀ ਪੈਲੀ ਹੈ?
ਸਾਡੇ ਕੋਲ ਇੱਥੇ ਤੇਰਾਂ ਚੌਦਾਂ ਕਿੱਲੇ ਥਾਂ ਸੀ, ਜਿਹ 'ਚੋਂ ਹੁਣ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਤਿੰਨ ਕਿੱਲੇ ਬਚਿਆ ਬਸ। ਆਹ ਵੇਖ ਲਓ ਤੁਸੀਂ, ਕਵਰ ਕਰ ਲਓ ਆਹ ਸਾਰਾ।
ਹੂੰ
ਇੱਥੋਂ ਦਰਿਆ ਮੈਂ ਆਪਣੇ ਹੱਥੀਂ ਸਾਰੀ ਪੈਲੀ ਵਾਹੁੰਦਾ ਰਿਹਾ, ਆਪਣੇ ਹੱਥੀਂ ਬੂਟੇ ਲਾਏ।
ਹੂੰ
ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰ ਦਿੰਦਾ, ਐਡੇ ਐਡੇ ਪਪੂਲਰ ਦੋ ਸਾਲ ਦੇ ਸੀ, ਸਭ ਰੁੜ ਗਏ, ਕੁਛ ਨਹੀਂ ਰਾਵੀ ਦਰਿਆ ਨੇ ਇਸ ਸਾਲ ਛੱਡਿਆ।
ਹਾਂ,
ਇੱਕ ਬੂਟਾ ਤੁਸੀਂ ਦੇਖ ਲਓ, ਤੁਹਾਨੂੰ ਦਿਖਦਾ ਆਹ ਜਿਹੜਾ ਪਾਣੀ ਹੈ ਨਾ, ਆਹ ਪੈਲੀ ਹੈ ਹੀ ਨਹੀਂ।
ਇਹ ਹੁਣ ਇਹ ਸਾਰੀ ਪੈਲੀ ਤਾਂ ਨਜ਼ਰ ਹੀ ਨਹੀਂ ਆਉਂਦੀ, ਸਿਰਫ ਪਾਣੀ ਪਾਣੀ ਨਜ਼ਰ ਆਉਂਦਾ।
ਮੈਂ ਨਾ ਸਰ ਪੈਲੀ ਛੱਡੋ, ਇੱਥੇ ਤਿੰਨ ਸਾਲ ਦੇ ਪਪੂਲਰ ਸੀ, ਉਹਨਾਂ ਦੇ ਪੈਂਤੀ ਤੋਂ ਚਾਲੀ ਫੁੱਟ ਹਾਈਟ ਸੀ, ਉਹ ਵੀ ਨਹੀਂ ਇਸ ਟਾਈਮ ਹੈਗੇ।
ਹਾਂ,
ਕੁਛ ਨਹੀਂ ਛੱਡਿਆ ਦਰਿਆ ਨੇ, ਇੰਨਾ ਕੁ ਜ਼ਿਆਦਾ ਨੁਕਸਾਨ ਕਰਤਾ। ਕੋਈ ਸਰਕਾਰ ਨਹੀਂ ਸਾਨੂੰ ਕਵਰ ਕਰਦੀ, ਕੋਈ ਕੁਛ ਨਹੀਂ ਜੇ। ਤਿੰਨ ਚਾਰ ਸਾਲ ਹੋ ਗਏ ਸਾਡਾ ਬੜਾ ਨੁਕਸਾਨ ਹੋਣ ਡਿਆ, ਫਸਲ ਸਾਡੀ ਹੋਣ ਨਹੀਂ ਦਈ। ਜੇ ਅਸੀਂ ਗੰਨਾ ਲਾਉਂਦੇ ਹਾਂ, ਉਹ ਵੱਢਣ ਟਾਈਮ ਵੀ ਮੁੜ ਕੇ ਦਰਿਆ ਆ ਜਾਂਦਾ। ਜੇ ਐਰਕਾ ਅਸੀਂ ਪਪੂਲਰ ਲਾਏ, ਦੋ ਸਾਲ ਹੋ ਗਏ ਪਪੂਲਰ ਬੜੇ ਔਖੇ ਪਾਲੇ, ਹੁਣ ਉਹਨਾਂ ਨੂੰ ਖਾਦ ਖੂਦ ਵਗੈਰਾ ਸਾਰਾ ਕਟਿੰਗ ਵਗੈਰਾ ਪ੍ਰੋਪਰ ਕੀਤੀ ਅਸੀਂ ਤੇ, ਪਰ ਹੁਣ ਕੀ ਕਰੀਏ, ਥਾਂ ਹੀ ਨਹੀਂ ਰਿਹਾ। ਵੇਖੋ, ਤੁਹਾਨੂੰ ਲੱਗਦਾ ਕਿ ਸਾਨੂੰ ਕੋਈ ਉਮੀਦ ਹੋਊਗੀ? ਪਪੂਲਰ ਕੁਝ ਵਿੱਚੋਂ ਵਿਕਣ ਵਾਲੇ ਸੀ ਤੇ ਅਸੀਂ ਕਿਹਾ ਚੱਲ ਵੇਚ ਲਾਂਗੇ, ਤੇ ਮਗਰੋਂ ਵਪਾਰੀ ਆਏ ਸੀ ਤੇ ਮੈਂ ਕਿਹਾ ਚਲੋ ਮੈਂ ਆ ਕੇ ਰੇਟ ਤੁਹਾਡੇ ਨਾਲ ਕਰਦਾ, ਤੇ ਬਾਅਦ ਚੋਂ ਥੋੜ੍ਹਾ ਕੁ ਪਾਣੀ ਆਇਆ ਸਟਾਰਟਿੰਗ 'ਚ, ਵਪਾਰੀ ਕਹਿੰਦੇ ਅਸੀਂ ਨਹੀਂ ਹਜੇ ਨਹੀਂ ਆਉਣਾ। ਉਸ ਤੋਂ ਬਾਅਦ ਹੁਣ ਕੁਛ ਰਿਹਾ ਹੀ ਨਹੀਂ ਤੇ ਕੀ ਵੇਚਾਂਗੇ, ਕੁਛ ਨਹੀਂ ਰਿਹਾ ਸਾਡਾ ਜ਼ਿਮੀਂਦਾਰਾਂ ਦਾ।
ਰੁੜ ਗਏ ਸਾਰੇ ਸਾਰੇ ਪਪੂਲਰ, ਰਿਹਾ ਹੀ ਕੁਛ ਨਹੀਂ।
ਆਹ ਦੇਖ ਲਓ ਸਰ, ਪਾਣੀ ਸਾਰਾ ਰਿਹਾ ਹੀ ਕੁਛ ਨਹੀਂ।
ਤਾਂ ਇਹ ਇਹ ਜਿੰਨੇ ਬਾਰਾਂ ਤੇਰਾਂ ਕਿੱਲੇ ਸਾਹਮਣੇ ਦਰਿਆ ਤੁਹਾਨੂੰ ਵਗਦਾ ਨਜ਼ਰ ਆ ਰਿਹਾ ਨਾ, ਇਹ ਪਪੂਲਰ ਹੀ ਪਪੂਲਰ ਸੀਗੇ ਇੱਥੇ। ਔਰ ਤੁਸੀਂ ਇਹ ਦੇਖੋ ਕਿ ਬਚਿਆ ਹੀ ਕੁਛ ਨਹੀਂ ਇੱਥੇ, ਹੈ ਹੀ ਕੁਛ ਨਹੀਂ, ਦਿਸਦਾ ਹੀ ਨਹੀਂ ਪਿਆ। ਐਂ ਲੱਗਦਾ ਦਰਿਆ ਦਾ ਹਿੱਸਾ ਇਸ ਪੂਰੀ ਜ਼ਮੀਨ ਜਿੰਨੀ ਇਹ ਤੁਹਾਨੂੰ ਨਜ਼ਰ ਆ ਰਹੀ ਹੈ, ਇਹ ਸਾਰੀ ਜ਼ਮੀਨ 'ਚ ਪਪੂਲਰ ਲੱਗਿਆ ਸੀਗਾ। ਕਮਾਦ ਪਰਾਂ ਹੋਰ ਪਿੰਡ ਮੁੰਡ ਦੇ ਮੁੰਡੇ ਪਿੰਡ ਦੇ ਦੱਸਦੇ ਆ ਕਿ ਉਹਨਾਂ ਦੀਆਂ ਜ਼ਮੀਨਾਂ ਨੇ ਉੱਥੇ ਇੱਥੇ ਵੀ ਕਮਾਦ ਸੀ।
ਆਹ ਵੀ ਪੈਲੀ ਸਰ ਕਮਾਦ ਹਾਂਜੀ, ਇੱਥੇ ਕਮਾਦ।
ਆਹ ਸੱਜੇ ਹੱਥ ਮੈਂ ਕੈਮਰਾਮੈਨ ਨੂੰ ਦਿਖਾਊਂਗਾ ਕਿ ਇੱਥੇ ਕਮਾਦ ਬੀਜਿਆ ਹੋਇਆ ਸੀ ਸਾਰਾ, ਔਰ ਪਾਣੀ ਦਾ ਕੈਸਾ ਵਹਾਅ ਹੈ ਕਿ ਸਭ ਕੁਝ ਹੀ ਨਾਲ ਵਹਾ ਕੇ ਲੈ ਗਿਆ।
ਕੁਛ ਨਹੀਂ ਦਿਖਦਾ ਨਹੀਂ ਤੁਹਾਨੂੰ।
ਔਰ ਕੀ ਇਹਦੀ ਭਰਪਾਈ ਹੋਊਗੀ ਔਰ ਇਹ ਜ਼ਮੀਨਾਂ ਕਦੋਂ ਤਿਆਰ ਹੋਣਗੀਆਂ ਦੁਬਾਰਾ? ਇਹ ਪਹਿਲਾਂ ਤਾਂ ਪਾਣੀ ਥੱਲੇ ਜਾਊਗਾ, ਫਿਰ ਜ਼ਮੀਨਾਂ ਕਦੋਂ ਤਿਆਰ ਕਰੋਗੇ?
ਜ਼ਮੀਨਾਂ ਸਰ ਉਰਲੇ ਬੰਨੇ ਤੇ ਇਹ ਜ਼ਮੀਨਾਂ ਰਹੀਆਂ ਹੀ ਨਹੀਂ ਸਾਡੇ ਕੋਲ। ਜਿਹੜੀਆਂ ਥੋੜ੍ਹੀਆਂ ਬਹੁਤੀਆਂ ਰਹਿ ਗਈਆਂ ਉਹ ਸਰ ਕਿਹਨਾਂ ਦੇ, ਜਿਹੜੀਆਂ ਥੋੜ੍ਹੀਆਂ ਬਹੁਤੀਆਂ ਜ਼ਮੀਨਾਂ ਰਹਿ ਗਈਆਂ ਨਾ, ਉਹ ਤੇ ਸਰ ਆਪਣੇ ਕੋਲ ਵੱਤਰ ਹੀ ਨਹੀਂ ਆਉਣੀਆਂ।
ਅੱਗੇ ਆ ਜਾਓ ਥੋੜ੍ਹੇ ਜਿਹੇ।
ਜੇ ਆਪਾਂ ਪਾਰ ਦੀ ਗੱਲ ਚੱਲੀਏ ਨਾ ਲਾ ਕੇ ਪਾਰ, ਸਰ ਤੁਸੀਂ ਆਪ ਦੇਖ ਲਓ, ਦਸ ਦਸ ਫੁੱਟ ਰੇਤਾ ਚੜ੍ਹ ਗਿਆ। ਰੇਤਾ ਅਸੀਂ ਵੇਚ ਨਹੀਂ ਸਕਦੇ।
ਉਹ ਸਾਹਮਣੇ ਆ ਜਿਹੜਾ ਇਹ ਪਹਿਲਾਂ ਹੈ ਨਹੀਂ ਸੀ ਰੇਤਾ, ਦਿਖਾਇਓ।
ਰੇਤਾ ਅਸੀਂ ਵੇਚ, ਹਾਂਜੀ, ਨਹੀਂ ਰੇਤਾ ਹੈ ਨਹੀਂ ਜੀ।
ਕੈਮਰਾਮੈਨ ਨੂੰ ਕਹੂੰਗਾ ਕਿ ਥੋੜ੍ਹੀ ਜਿਹੀ ਮਿਹਨਤ ਕਰਕੇ ਜ਼ੂਮ ਕਰਕੇ ਦਿਖਾਓ ਜਿਹੜਾ ਇਹ, ਕਿਉਂਕਿ ਰਾਤ ਦਾ ਸਮਾਂ ਹੋ ਗਿਆ, ਥੋੜ੍ਹਾ ਜਿਹਾ ਮੁਸ਼ਕਲ ਹੋ ਰਿਹਾ। ਇਹ ਸਾਰਾ ਜਿਹੜਾ ਰੇਤਾ ਚੜਿਆ ਇਹ ਪੰਜ ਪੰਜ ਸੱਤ ਸੱਤ ਫੁੱਟ,
ਪੰਜ ਸੱਤ ਫੁੱਟ ਸਰ ਕਿਤੇ ਉਧਰ ਸਰ ਦਸ ਫੁੱਟ ਤੋਂ ਵੀ ਤਾਂ ਚੜ੍ਹ ਗਿਆ। ਨਾ ਅਸੀਂ ਪਾਰ ਖੇਤੀ ਜਾ ਕੇ ਕਰ ਸਕਦੇ ਹਾਂ, ਨਾ ਹੀ ਰੇਤਾ, ਉਹ ਵੀ ਸਾਡੀਆਂ ਜ਼ਮੀਨਾਂ, ਕੋਈ ਸਾਡੇ ਚਾਚਾ ਜੀ ਗਰਾਲੇ ਦੇ ਉਹਨਾਂ ਦੀਆਂ, ਕੁਝ ਇਧਰਲੇ ਬੰਨੇ ਸਾਡੀਆਂ।
ਉਹ ਵੀ ਤੁਹਾਡੀਆਂ ਜ਼ਮੀਨਾਂ,
ਸਰ ਰੇਤਾ ਦੀ ਕਿੱਥੇ ਖੇਤੀ ਹੋਣੀ ਹੈ? ਟਰੈਕਟਰ ਨਹੀਂ ਤੁਰਦਾ ਖਾਲੀ। ਜੇ
ਔਰ ਇੰਨਾ ਰੇਤਾ ਚੱਕਣਾ ਔਰ ਸਰਕਾਰ ਚੱਕਣ ਵੀ ਨਹੀਂ ਦਿੰਦੀ ਤੁਹਾਨੂੰ।
ਸਰ ਸਰਕਾਰ ਨੂੰ ਬੜੀਆਂ ਅਪੀਲਾਂ ਕੀਤੀਆਂ, ਅਸੀਂ ਕਿਹਾ ਕਿ ਸਾਡਾ ਟੋਟਲੀ ਪੰਦਰਾਂ ਕਿੱਲੇ ਥਾਂ ਦਰਿਆ 'ਚ ਆ, ਮਾਲਕੀ ਥਾਂ ਆ, ਕੁਛ ਮੇਰੇ ਦਾਦੀ ਜੀ ਨਾਂ ਦੇ ਆ, ਕੁਛ ਮੇਰੇ ਫਾਦਰ ਸਾਹਿਬ ਦੇ ਨਾਂ 'ਤੇ, ਕੁਛ ਚਾਚੇ ਨਾਂ 'ਤੇ। ਸਾਨੂੰ ਰੇਤਾ ਦੀ ਮਨਜ਼ੂਰੀ ਦੇ ਦਿਓ। ਕੁਛ ਨਹੀਂ ਸਰ ਦਿੰਦੇ। ਸਾਡੀ ਲਿਮਟਾਂ ਵੀ ਉੱਥੇ ਖਲੋਤੀਆਂ। ਲਿਮਟ ਕਿੱਥੋਂ ਤਾਰੀਏ ਸਰ, ਜਦੋਂ ਪੈਲੀ 'ਚ ਇਨਕਮ ਹੀ ਹੈ ਨਹੀਂ। ਹੁਣ ਜਿਹੜੀ ਮਾੜੀ ਮੋਟੀ ਇਨਕਮ ਹੀ ਸਰ ਬੂਟਿਆਂ ਦੀ ਦਿਖਦੀ ਸੀ, ਇੱਕ ਕਿੱਲਾ ਘੱਟੋ ਘੱਟ ਪੰਜ ਛੇ ਲੱਖ ਦਾ ਜਾਣਾ ਸੀ ਸਰ, ਅਤੇ ਆਹ ਵੇਖੋ ਛੇ ਕਿੱਲੇ ਥਾਂ ਹੀ ਰੁੜ ਗਿਆ ਵਿੱਚੇ ਪਪੂਲਰ।
ਤਾਂ ਯਾਨੀ ਕਿ ਜੇ ਵੀਹ ਕਿੱਲੇ ਤੁਹਾਡੀ ਜ਼ਮੀਨ ਹੈ ਤਾਂ ਇੱਕ ਕਰੋੜ ਤੋਂ ਵੱਧ ਦਾ ਨੁਕਸਾਨ ਹੈ ਤੁਹਾਡਾ।
ਵੱਧ ਦਾ ਨੁਕਸਾਨ ਹੈ ਜੀ।
ਔਰ ਕਿੰਨੇ ਸਾਲਾਂ ਦੀ ਖੇਤੀ ਸੀ ਇਹ? ਪਪੂਲਰ ਦੀ ਕਿੰਨੇ ਸਾਲ ਦੀ ਖੇਤੀ ਹੁੰਦੀ ਹੈ?
ਇਹ ਪਪੂਲਰ ਕੁਛ ਸਰ ਵਿੱਚ ਥਾਂ ਤਿੰਨ ਸਾਲ ਦਾ ਸੀ, ਮਤਲਬ ਇਸ ਸਾਲ ਉਹਨੂੰ ਤਿੰਨ ਸਾਲ ਕੰਪਲੀਟ, ਕੁਛ ਨੂੰ ਦੋ ਸਾਲ ਕੰਪਲੀਟ ਹੋਏ ਨੇ। ਜਿਹੜਾ ਤਿੰਨ ਸਾਲ ਵਾਲਾ ਸੀ ਉਹ ਵਿਕ ਜਾਣਾ ਸੀ, ਉਹ ਹੀ ਵੇਚ ਸਕਦੇ, ਤਿੰਨ ਸਾਲ ਤੋਂ ਬਾਅਦ ਵਿਕਣਾ ਸ਼ੁਰੂ ਹੋ ਜਾਂਦਾ।
ਤਾਂ ਤਿੰਨ ਸਾਲ ਤੁਸੀਂ ਉਹ ਤੋਂ ਕੋਈ ਫਸਲ ਨਹੀਂ ਲਈ, ਕੋਈ ਫਾਇਦਾ ਨਹੀਂ ਲਿਆ ਜ਼ਮੀਨ ਤੋਂ, ਉਡੀਕ ਕੀਤੀ ਔਰ ਹੁਣ ਉਹ ਸਭ ਤਬਾਹ, ਔਰ ਹੁਣ ਜ਼ਮੀਨ ਵੀ ਨਹੀਂ ਰਹੀ।
ਉਹਦੀ
ਇਹ ਤੁਸੀਂ ਦੇਖੋ।
ਸਰ ਜ਼ਮੀਨ ਹੀ ਨਹੀਂ ਰਹੀ ਤਾਂ ਕੀ ਕਰਾਂਗੇ?
ਕੋਈ ਨਹੀਂ, ਰੋਣਾ ਨਹੀਂ, ਚੜ੍ਹਦੀ ਕਲਾ।
ਨਹੀਂ ਨਹੀਂ ਸਰ, ਕੋਈ ਗੱਲ ਨਹੀਂ, ਮਹਾਰਾਜ ਨੇ ਰੋਟੀ ਪਾਣੀ ਦੇਈ ਜਾਣਾ, ਹੱਥ ਪੈਰ ਬਖਸ਼ੇ, ਮਿਹਨਤ ਕਰਾਂਗੇ। ਪਰ ਮਿਹਨਤ ਦਿਖਦੀ ਨਹੀਂ, ਹੁਣ ਕਿੱਥੇ ਕਰਾਂਗੇ? ਨਾ ਮੱਛੀਆਂ ਫੜ ਸਕਦੇ, ਨਾ ਦਰਿਆ ਸਾਨੂੰ ਰੇਤਾ ਪੁੱਟਣ ਦਿੰਦੇ ਆ, ਕੋਈ ਨਹੀਂ ਸਰ ਦਿੰਦੇ। ਜਾਂ ਸਾਨੂੰ ਰੇਤਾ ਪੁੱਟਣ ਦੇਣ, ਅਸੀਂ ਕੁਛ ਰੇਤਾ ਹੀ ਵੇਚ ਲਈਏ। ਹੁਣ ਉਹਨੂੰ ਪੁੱਛੇ ਮੰਤਰੀਆਂ ਸਾਡੇ ਨੂੰ ਕਿ ਉੱਥੇ ਹੁਣ ਰੇਤਾ ਹੀ ਰੇਤਾ ਕਿੱਥੋਂ ਕਣਕ ਬੀਜਾਂਗੇ? ਰੇਤਾ ਸਰ ਕੀ ਹੋਊਗਾ ਦੱਸੋ ਤੁਸੀਂ? ਟਰੈਕਟਰ ਮੇਰੇ ਨਾਲ ਚੱਲ ਜਿਓ, ਟਰੈਕਟਰ ਖਾਲੀ ਨਹੀਂ ਤੁਰਦਾ, ਤਵੀਆਂ ਲੈ ਕਿੱਥੋਂ ਤੁਰੂਗਾ?
ਹੂੰ
ਜੇ ਇੱਧਰ ਆ ਤਾਂ ਇੱਧਰ ਨਿਰੀ ਭਾਲ ਚੜ੍ਹ ਗਿਆ, ਇੱਥੇ ਸਰ ਉੱਦਾਂ ਨਹੀਂ ਤੁਰਨਾ ਟਰੈਕਟਰ। ਅਸੀਂ ਤਾਂ ਸਰ ਗਏ, ਸਾਡਾ ਕਿਸੇ ਕਿਸੇ ਨੇ ਨਹੀਂ ਸੋਚਣਾ ਸਰ। ਸਭ ਐਮ ਪੀ ਸਾਹਿਬ ਵੀ ਆਉਂਦੇ, ਹਰਪ੍ਰੀਤ ਸਾਹਿਬ, ਸਾਰੇ ਐਮ ਐਲ ਏ ਆ ਕੇ ਨਾ ਆਸ ਪਾਰ ਤੋਂ ਤੇ ਉਸ ਪਾਰ ਤੋਂ ਵੀਡੀਓ ਪਾ ਕੇ ਚੱਲ ਜਾਂਦੇ। ਕਿਸੇ ਨੇ ਨਹੀਂ ਅੱਜ ਤੱਕ ਪੁੱਛਿਆ ਕਿ ਯਾਰ ਆਹ ਪੈਲੀ ਨੂੰ ਢਾਹ ਲੱਗਣ ਡਈ ਆ, ਕਿਸੇ ਜੱਟ ਦਾ ਨੁਕਸਾਨ ਹੁੰਦਾ। ਕਿਸੇ ਨੇ ਨਹੀਂ ਸਰ ਸੋਚਿਆ, ਨਾ ਕਿਸੇ ਨੇ ਸੋਚਣਾ। ਇਹ ਸਿਰਫ ਆਪਣੀਆਂ ਸਿਆਸੀ ਬਸ ਆਪਣੇ ਨੰਬਰ ਬਣਾ ਕੇ ਗਾਂਹ ਜਾਂਦੇ। ਕੋਈ ਨਹੀਂ ਸਰ ਸੋਚਦਾ। ਜੇ ਤੁਸੀਂ ਆਖੋ ਨਾ ਜੱਟ ਦਾ ਸੋਚਦਾ, ਕੋਈ ਨਹੀਂ ਸੋਚਦਾ। ਕੀ ਵਿਖਾਈਏ ਸਰ ਉਹਨਾਂ ਨੂੰ ਦੱਸੋ? ਕੀ ਕੀ ਕਿਹਦੀ ਕੀ ਕਰੀਏ ਇੱਥੇ ਲਿਆ ਕੇ ਉਹਨਾਂ ਨੂੰ ਕੀ ਵਿਖਾਈਏ? ਜੇ ਉਹਨਾਂ ਨੂੰ ਇੱਥੇ ਲਿਆਂਦਾ ਨਾ, ਫਿਰ ਸਰ ਹੋਕਾ ਹੀ ਨਿਕਲ ਜੇ ਬੰਦੇ ਦਾ ਕਿ ਮੇਰਾ ਯਾਰ ਛੇ ਕਿੱਲੇ ਥਾਂ ਰੁੜ ਗਿਆ। ਛੇ ਕਿੱਲਿਆਂ ਸਰ ਸੱਤ ਲੱਖ ਦਾ ਇੱਕ ਕਿੱਲਾ ਪਪੂਲਰ ਦਾ ਵਿਕ ਜਾਂਦਾ ਪੰਜ ਸਾਲ ਦਾ। ਚਲੋ ਜਿੱਦਾਂ ਤਿੰਨ ਸਾਲ ਦਾ ਸੀ, ਘੱਟੋ ਘੱਟ ਤਿੰਨ ਚਾਰ ਲੱਖ ਦਾ ਤਾਂ ਕਿੱਲਾ ਇੱਕ ਹੈਗਾ ਹੈ।
ਜੇ ਆਪਾਂ ਹੁਣ ਆਪਾਂ ਰਿਐਲਿਟੀ ਜਾਣੀ, ਤਿੰਨ ਚਾਰ ਲੱਖ ਦਾ ਕਿੱਲਾ ਹੈਗਾ ਇਹ, ਛੇ ਸੱਤ ਕਿੱਲੇ ਥਾਂ ਸਰ ਹੋ ਗਿਆ, ਮਿੰਟ ਨਹੀਂ ਲੱਗਾ।
ਉਦੋਕੇ ਸਾਹਿਬ, ਤੁਸੀਂ ਖੇਤੀ ਨੂੰ ਨੇੜਿਓਂ ਜਾਣਦੇ ਹੋ, ਅਸੀਂ ਸ਼ਹਿਰਾਂ ਵਾਲੇ ਲੋਕ ਹਾਂ। ਇਸ ਸਿਚੁਏਸ਼ਨ ਨੂੰ, ਇਸ ਦਰਦ ਨੂੰ, ਇਹ ਹਾਲਾਤ ਨੂੰ ਤੁਸੀਂ ਐਕਸਪਲੇਨ ਕਰੋ ਪਲੀਜ਼।
ਮੱਕੜ ਸਾਹਿਬ, ਵਿੱਚ ਸਾਨੂੰ ਦੋ ਤਿੰਨ ਚੀਜ਼ਾਂ ਵੇਖਣੀਆਂ ਪੈਣਗੀਆਂ ਕਿ ਇਹ ਜਿਹੜੇ ਇਸ ਖੇਤਰ ਦੇ ਵਿੱਚ ਵਾਹੀ ਕਰ ਰਹੇ ਕਿਸਾਨ ਜਾਂ ਜ਼ਿਮੀਂਦਾਰ ਨੇ, ਇਹਨਾਂ ਨੇ ਪਹਿਲਾਂ ਹੀ ਕਿੰਨਾ ਜ਼ਿਆਦਾ ਸੰਤਾਪ ਝੱਲਿਆ ਤੇ ਅੱਜ ਇਹਨਾਂ ਦੇ ਪਰਿਵਾਰਕ ਹਾਲਾਤ ਕੀ ਨੇ, ਤੇ ਜਿਸ ਤਰ੍ਹਾਂ ਦੇ ਨਾਲ ਇਹਨਾਂ ਦੀ ਬਰਬਾਦੀ ਹੋਈ ਹੈ, ਕੀ ਇੱਥੇ ਸਰਕਾਰਾਂ ਜਵਾਬਦੇਹ ਨਹੀਂ ਹੈਗੀਆਂ? ਪਹਿਲੀ ਗੱਲ ਤੇ ਐਡਮਿਨਿਸਟ੍ਰੇਸ਼ਨ ਕਿ ਗਲਤ ਜਗ੍ਹਾ ਦੇ ਉੱਪਰ ਪਹਿਲਾਂ ਪੱਥਰਾਂ ਦਾ ਬੰਨ੍ਹ ਮਾਰਿਆ ਗਿਆ ਤੇ ਬਾਅਦ ਦੇ ਵਿੱਚ ਮੰਨ ਵੀ ਲਿਆ ਗਿਆ ਕਿ ਉਹ ਗਲਤ ਆ, ਤੇ ਉਹਦੇ ਨਾਲ ਇਹਨਾਂ ਦੀ ਇੰਨੀ ਜ਼ਮੀਨ ਬਰਬਾਦ ਹੋਈ।
ਹੂੰ
ਉਹਦੇ ਤੋਂ ਬਾਅਦ ਜਿਹੜੀ ਫਿਰ ਇਹ ਸਮੱਸਿਆ ਦੀ ਗੱਲ ਕਰ ਰਹੇ ਨੇ ਕਿ ਇੰਨੀ ਜ਼ਿਆਦਾ ਪਾਣੀ ਦੇ ਆਉਣ ਦੇ ਨਾਲ ਰੇਤ ਚੜ੍ਹ ਚੁੱਕੀ ਹੈ, ਭਲ ਚੜ੍ਹ ਚੁੱਕੀ ਹੈ, ਇਹਨਾਂ ਨੂੰ ਚੁੱਕਣ ਦਾ ਅਧਿਕਾਰ ਵੀ ਨਹੀਂ। ਕਿ ਜ਼ਮੀਨਾਂ ਬਰਬਾਦ ਵੀ ਹੋਣ, ਹੜ੍ਹਾਂ ਦਾ ਨੁਕਸਾਨ ਵੀ ਇਹ ਝੱਲਣ, ਕਰਜ਼ੇ ਹੇਠ ਵੀ ਇਹ ਆਉਣ, ਲਿਮਟਾਂ ਵੀ ਇਹਨਾਂ ਦੀਆਂ ਨਤਾਰੀਆਂ ਜਾਣ, ਤੇ ਫਿਰ ਵੀ ਪੰਜਾਬ ਦੇ ਕਿਸੇ ਵੀ ਸਰੋਤ ਦੇ ਉੱਪਰ ਇਹਨਾਂ ਦਾ ਹੱਕ ਨਹੀਂ।
ਹੂੰ
ਸੋ ਇਹ ਤੇ ਸਮੱਸਿਆਵਾਂ ਨੇ ਜਿਨ੍ਹਾਂ ਦੇ ਨਾਲ ਠੀਕ ਹੈ ਇਹ ਬਹਾਦਰ ਪੰਜਾਬੀ ਨੇ ਜੂਝ ਰਹੇ ਨੇ, ਪਰ ਕਿਤੇ ਨਾ ਕਿਤੇ ਸਾਨੂੰ ਮੇਰੇ ਖਿਆਲ ਦੇ ਨਾਲ ਜਿਹੜੀ ਪਹਿਲਾਂ ਵੀ ਆਪਾਂ ਗੱਲ ਕੀਤੀ ਸੀ ਕਿ ਆਰਥਿਕ ਸਰੋਤਾਂ ਦੀ ਹੁਣ ਰਾਹਤ ਤੇ ਮਦਦ ਦੇ ਰੂਪ 'ਚ ਵਰਤੋਂ ਕਿੱਥੇ ਹੋਵੇ, ਸੋ ਇਹੋ ਜਿਹੇ ਵੀਰਾਂ ਦੀ ਮਦਦ ਦੀ ਸਾਨੂੰ ਬਹੁਤ ਫੌਰੀ ਲੋੜ ਆ ਜਿਨ੍ਹਾਂ ਦੇ ਪਰਿਵਾਰਾਂ ਦੇ 'ਚ ਇਲਾਜ ਚੱਲ ਰਹੇ।
ਹੂੰ ਔਰ ਜਦੋਂ ਇਹ ਪਾਣੀ ਹੇਠਾਂ ਜਾਊਗਾ, ਟਰੈਕਟਰਾਂ ਦੀ, ਡੀਜ਼ਲ ਦੀ, ਹਰ ਚੀਜ਼ ਦੀ ਬਹੁਤ ਲੋੜ ਪਊ। ਇਹ ਇੰਨਾ ਰੇਤਾ ਕਿੱਥੇ ਜਾਊਗਾ?
ਬਹੁਤ ਬਿਲਕੁਲ ਜੀ, ਇਹ ਇਸ ਤਰ੍ਹਾਂ ਦਾ ਕੰਮ ਤੇ ਹੈ ਨਹੀਂ ਕਿ ਕੇਵਲ ਟਰਾਲੀਆਂ ਦੇ ਨਾਲ ਜਾਂ ਬੰਦੇ ਲਾ ਕੇ ਰੇਤਾ ਚੁਕਵਾ ਲਏ ਜਾਣਗੇ, ਇਹਦੇ ਵਾਸਤੇ ਜੇਸੀਬੀ ਜਾਂ ਵੱਡੀਆਂ ਮਸ਼ੀਨਾਂ ਦੀ ਲੋੜ ਪਵੇਗੀ।
ਪਰ ਉਹ ਉਹ ਇਹਨਾਂ ਨੂੰ ਚੱਕਣ ਨਹੀਂ ਦੇਣਾ, ਪਰਚੇ ਦਰਜ ਹੋਣਗੇ।
ਉਹੀ ਤੇ ਗੱਲ ਹੈ, ਉਹੀ ਤੇ ਗੱਲ ਹੈ, ਉਹਦੇ ਵਾਸਤੇ ਹੁਣ ਪੰਜਾਬ ਦੇ ਲੋਕਾਂ ਨੂੰ ਖੜਨਾ ਪਵੇਗਾ। ਚਾਹੇ ਉਹ ਅਸੀਂ ਫਾਰਮਰ ਸਟਰਗਲ ਦੇ ਵਿੱਚ ਇੱਕ ਨਾਅਰਾ ਦਿੰਦੇ ਹੁੰਦੇ ਸੀ ਕਿ ਪੰਜਾਬ ਦਾ ਸ਼ਹਿਰੀ ਕਿਸਾਨ ਦੇ ਨਾਲ, ਹੁਣ ਵੀ ਜਿਹੜੇ ਬੇਸ਼ੱਕ ਨਹੀਂ ਵੀ ਖੇਤੀ ਕਰ ਰਹੇ ਉਹਨਾਂ ਨੂੰ ਵੀ ਪੰਜਾਬ ਦੀਆਂ ਇਹਨਾਂ ਹੱਕੀ ਮੰਗਾਂ ਦੇ ਵਾਸਤੇ ਅੱਜ ਖਲੋਣਾ ਪਵੇਗਾ ਕਿ ਨੁਕਸਾਨ ਇਸ ਹੜ੍ਹਾਂ ਦੇ ਪਾਣੀ ਦਾ ਇਹ ਝੱਲਦੇ ਨੇ ਤੇ ਆਈ ਹੋਈ ਰੇਤ ਚੁੱਕਣ ਦਾ ਹੱਕ ਵੀ ਇਹਨਾਂ ਦੇ ਕੋਲ ਨਹੀਂ ਹੈ।
ਹੂੰ ਹੂੰ ਇਹ ਸਾਹਮਣੇ ਕਮਾਦ ਸੀ ਕਹਿੰਦੇ, ਔਰ ਇਹ ਇਹ ਵੀਰ ਦੀ ਤੇਰੇ ਨਾਲ ਨੇ ਬਾਈ ਲੋਕ, ਮੇਰੇ ਵੀਰ ਤੇਰੇ ਨਾਲ।
ਚੜ੍ਹਦੀ ਕਲਾ ਸਰ, ਮਹਾਰਾਜ ਨੇ
ਉਦੋਕੇ ਸਾਹਿਬ ਆਏ ਨੇ, ਖਾਲਸਾ ਏਡ ਖੜੀ ਹੈ, ਬਾਕੀ ਸੰਸਥਾਵਾਂ ਨੇ। ਇਹ ਮੈਨੂੰ ਨਹੀਂ ਪਤਾ ਹੁਣ ਇਸ ਤੋਂ ਬਾਅਦ ਰੀਹੈਬ ਕਿਵੇਂ ਹੋਊਗਾ। ਪਾਣੀ ਹੇਠਾਂ ਜਾਊਗਾ ਪਹਿਲਾਂ ਤਾਂ, ਫਿਰ ਤਾਂ ਫਿਰ ਪਤਾ ਲੱਗੂ ਕਿੰਨਾ ਭਾਲ ਹੈ, ਕਿੰਨੀ ਰੇਤ ਚੜ੍ਹੀ ਹੈ। ਔਰ ਜਿਸ ਹਿਸਾਬ ਨਾਲ ਉੱਥੇ ਸਮਝ ਆ ਰਿਹਾ, ਇਹ ਵਾਹਨਾਂ ਦੇ ਵਿੱਚ ਤਿੰਨ ਚਾਰ ਫੁੱਟ ਰੇਤ ਘੱਟੋ ਘੱਟ ਮੈਨੂੰ ਲੱਗਦਾ ਕਿ ਇੰਨੀ ਹੋਣੀ ਹੈ।
ਘੱਟ ਹੈ, ਮੈਕਸਿਮਮ ਹੈਗੀ ਸਰ।
ਔਰ ਇਹ ਤੁਸੀਂ ਦੇਖੋ ਕਿ ਸਾਰਾ ਵਾਹਣ ਪਪੂਲਰ, ਕੁਝ ਵੀ ਨਹੀਂ ਬਚਿਆ ਹੈ, ਇੱਕ ਇੱਕ ਦਰਖਤ ਵੀ ਨਹੀਂ ਬਚਿਆ।
ਮੱਕੜ ਸਾਹਿਬ, ਜਿਹੜਾ ਜਿਹੜਾ ਸਾਨੂੰ ਦਰਿਆ ਨਜ਼ਰ ਆ ਰਿਹਾ, ਵੇਖੋ ਅਸੀਂ ਵੀਡੀਓ 'ਚ ਵੇਖ ਰਹੇ ਕਿ ਦਰਿਆ ਲੱਗ ਰਿਹਾ, ਉਹ ਦਰਿਆ ਤਾਂ ਹੈ ਹੀ ਨਹੀਂ, ਦਰਿਆ ਤੇ ਜੇ ਲਾਂਭੇ ਆ ਤੇ ਇਹ ਜਰਾਇਤੀ ਖੇਤਰ ਸਾਨੂੰ ਦਰਿਆ ਦਾ ਰੂਪ ਲੱਗ ਰਿਹਾ।
ਹੂੰ
ਤੇ ਤੁਸੀਂ ਵੇਖੋ ਕਿ ਪਹਿਲਾਂ ਇਹਨਾਂ ਦੇ ਵਡੇਰਿਆਂ ਨੇ ਕਿੰਨੀ ਮਿਹਨਤ ਮੁਸ਼ੱਕਤ ਕਰਕੇ ਇਸ ਨੂੰ ਵਾਹੀ ਦੇ ਕਾਬਲ ਬਣਾਇਆ ਹੋਊਗਾ, ਤੇ ਜੇ ਅੱਜ ਇਹਨਾਂ ਪਰਿਵਾਰਾਂ ਦੀਆਂ ਆਸਾਂ ਉਮੀਦਾਂ ਇਸੇ ਟਿਕੀਆਂ ਹੋਈਆਂ ਸੀ ਕਿ ਕਿਸੇ ਨਾ ਕਿਸੇ ਰੂਪ ਦੇ ਵਿੱਚ ਜੇ ਪਾਪੂਲਰ ਜਾਂ ਕਿਉਂਕਿ ਇੱਥੇ ਕਣਕ ਝੋਨੇ ਦੀ ਖੇਤੀ ਮੁਸ਼ਕਲ ਸੀ, ਇਹਨਾਂ ਵੀ ਸੋਚਿਆ ਕਿ ਜਾਂ ਗੰਨਾ ਜਾਂ ਫਿਰ ਪਾਪੂਲਰ ਲਾ ਕੇ ਚਲੋ ਕੁਝ ਬੰਦੇ ਦੀ ਆਰਥਿਕ ਹਾਲਤ ਜਿਹੜੀ ਸੁਧਰ ਸਕੇ, ਤੇ ਉਹਦੇ ਬਾਵਜੂਦ ਵੀ ਜੇ ਇੰਨਾ ਨੁਕਸਾਨ ਹੋ ਜਾਂਦਾ ਹੈ ਤੇ ਸਰਕਾਰਾਂ ਆਪਣਾ ਪਿੱਛਾ ਝਾੜ ਲੈਂਦੀਆਂ ਨੇ।
ਹੂੰ ਹੂੰ ਜ਼ਰਖੇਜ਼ ਬਣਾਇਆ। ਹੂੰ ਹੂੰ ਹੂੰ
ਤੇ ਜਿਸ ਤਰ੍ਹਾਂ ਭਾਜੀ ਨੇ ਕਿਹਾ ਕਿ ਆਏ ਹੋਏ ਮੰਤਰੀ ਜਿਹੜੇ ਨੇ ਇੱਥੇ ਸਪਰ ਤੇ ਖਲੋ ਕੇ ਵੀਡੀਓ ਬਣਾ ਕੇ ਵਾਪਸ ਚਲੇ ਜਾਂਦੇ ਨੇ, ਤੇ ਫਿਰ ਇਹਨਾਂ ਸਰਕਾਰਾਂ ਦੀ ਪੰਜਾਬ ਨੂੰ ਲੋੜ ਵੀ ਕੀ ਹੈ?
ਹੂੰ ਧਾਲੀਵਾਲ ਸਾਹਿਬ ਜਿਹੜਾ ਜੇਈ ਨੂੰ ਆਵਾਜ਼ ਮਾਰ ਰਹੇ ਆ ਫੋਨ ਤੇ, ਉਹ ਇਸੇ ਸਪਾਰਕ ਦੀ ਗੱਲ ਹੈ, ਇਹ ਦੱਸ ਰਿਹਾ
ਹਾਂ, ਇਸੇ ਸਪਰ ਦੇ ਉੱਪਰ ਪਾਣੀ ਤਾਂ ਵਿਖਾਇਆ ਜਾ ਸਕਦਾ, ਪਰ ਇਸ ਦਰਦ ਨੂੰ ਸਮਝਣਾ
ਬਹੁਤ ਔਖਾ ਹੈ, ਬਹੁਤ ਔਖਾ ਹੈ। ਇਹ ਵੀਰ ਹੌਸਲਾ ਵੀਰ, ਤਕੜੇ ਰਹੋ। ਵੈਸੇ ਤੁਸੀਂ ਤਕੜੇ ਹੋ, ਚੜ੍ਹਦੀ ਕਲਾ ਵਾਲਾ ਵੀਰ ਹੈ ਤੂੰ, ਮੈਨੂੰ ਪਤਾ ਹੈ।
ਮਹਾਰਾਜ ਨੇ ਮਹਾਰਾਜ ਨੇ ਰੋਟੀ ਦੇਣੀ, ਕਿਸੇ ਨੇ ਕਿਸੇ ਨੂੰ ਦੇਣੀ ਨਹੀਂ, ਮਿਹਨਤ ਕਰਨ ਵਾਲੇ ਅਸੀਂ। ਬਸ ਸਾਨੂੰ ਇਹੋ ਦੁੱਖ ਆ ਕਿ ਸਰਕਾਰਾਂ ਸਾਡੇ ਸਾਥ ਨਹੀਂ ਦਿੰਦੀਆਂ ਸਰ। ਕੋਈ ਸਾਥ ਦੇਣ, ਸਾਨੂੰ ਰੁਜ਼ਗਾਰ ਹੋਵੇ। ਹੁਣ ਸਰ ਜਿਹਦੀ ਜੱਟ ਦੀ ਪੈਲੀ ਰੁੜ ਗਈ, ਉਹ ਕੀ ਕਰੂਗਾ, ਕੀ ਕਰੂਗਾ? ਰੇਤਾ ਸਾਨੂੰ ਚੁੱਕਣ ਨਹੀਂ ਦੇਣੀ। ਇੱਥੇ ਲੋਕੀ ਕਿਲੋਆਂ ਨਾਲ ਸਮੈਕ ਵੇਚਦੇ ਆ। ਕਿੰਨੀ ਆ ਕਣਕ ਦੇ ਸੀਜ਼ਨ 'ਚ ਵੀਰ ਨੂੰ ਪੁੱਛੋ, ਇੰਨੀ ਸਮੈਕ ਆਈ ਰਹੇ ਰੱਬ ਦਾ ਨਾਂ। ਅਸੀਂ ਇਮਾਨਦਾਰ ਲੋਕ ਆ, ਅਸੀਂ ਡਰ ਜਾਂਦੇ ਹਾਂ। ਅਸੀਂ ਉਸੇ ਵੇਲੇ ਬੀ ਐਸ ਐਫ ਨੂੰ ਕਨਫਰਮ ਕਰੀਦਾ ਕਿ ਸਰ ਇੱਥੇ ਆਹ ਚੀਜ਼ ਹੋ ਗਈ ਜੇ, ਆ ਜਾਓ। ਅਸੀਂ ਇੰਨਾ ਡਰਦੇ ਕੰਮ ਤੋਂ, ਮਾੜਾ ਕੰਮ ਨਹੀਂ ਕਰਦੇ। ਜੇ ਚੰਗਾ ਕੰਮ ਰੇਤਾ ਵੇਚਣ ਦਾ, ਉਹ ਸਾਨੂੰ ਸਰਕਾਰ ਨਹੀਂ ਕਰਨ ਦਿੰਦੀ। ਪੈਲੀਆਂ ਸਾਡੀ ਆ ਵੀਹ ਬਾਈ ਕਿੱਲੇ ਜੱਟ ਦੀ ਪੈਲੀ ਹੋਵੇ, ਦਰਿਆ 'ਚ ਹੋਵੇ, ਵੀਹ ਕਿੱਲੇ ਬਾਈ ਪੈਲੀ ਕਿਸੇ ਨੂੰ ਕਹੀਏ ਨਾ ਤੇ ਕਹਿੰਦਾ ਯਾਰ ਚੰਗਾ ਭਲਾ ਸਰਦਾਰ ਆ। ਕੀ ਦੱਸੀਏ ਸਰਦਾਰ ਕਾਹਦੇ ਆ, ਹੈ ਹੀ ਨਹੀਂ।
ਹੂੰ
ਨਾ ਹੀ ਰੇਤਾ ਵੇਚ ਸਕਦੇ, ਨਾ ਹੀ ਇੱਥੇ ਜਿਹੜੇ ਸਰ ਵੇਖੋ ਇੱਕ ਚੀਜ਼ ਹੋਰ ਆ, ਸਿਆਲ 'ਚ ਆ ਜਾਓ, ਇੱਥੇ ਮਛਲੀ ਫੜਨ ਵਾਲੇ ਬੜੇ ਆਏ ਨੇ।
ਹੂੰ
ਸਰਕਾਰ ਦੇ ਸਰਕਾਰ ਕੋਲ ਠੇਕਾ ਲਿਆ, ਚਲੋ ਸਰਕਾਰ ਕੋਲ ਠੇਕਾ ਲਿਆ ਠੀਕ ਹੈ, ਫਿਰ ਸਰਕਾਰ ਸਾਨੂੰ ਜ਼ਮੀਨ ਦੇ ਪੈਸੇ ਕਿਉਂ ਨਹੀਂ ਦਿੰਦੀ? ਫਿਰ ਸਰਕਾਰ ਜ਼ਮੀਨ ਦੇ ਪੈਸੇ ਦੇ ਦੇ।
ਹੂੰ
ਹੁਣ ਪਿੰਡ ਰਾਣੀਆਂ ਆ, ਉੱਥੇ ਸਰ ਪਿੰਡ ਤੋਂ ਲੋਕਾਂ ਨੂੰ ਪੈਸੇ ਮਿਲੇ ਜਿਨ੍ਹਾਂ ਦੇ ਦਿਮਾਗ। ਮੈਂ ਸਰ ਡੀ ਆਰ ਸਾਹਿਬ ਕੋਲ ਵੀ ਗਿਆ, ਇੱਕ ਸੌ ਸਤਾਰਾਂ ਨੰਬਰ ਕਮਰੇ ਤੋਂ ਲੈ ਕੇ ਸਰ ਇੱਕ ਸੌ ਕਿੰਨਾ ਦੇ ਛੱਬੀ ਕਮਰੇ ਤੱਕ ਮੈਂ ਧੱਕੇ ਖਾਧੇ ਹਫ਼ਤੇ 'ਚ। ਉਹ ਕਮਰੇ ਵਾਲਾ ਆਂਦਾ ਉਹਦੇ ਕੋਲ ਚੱਲ ਜਾਓ, ਆਹ ਸਰ ਕੋਲ ਚੱਲ ਜਾਓ, ਉਹ ਸਰ ਕੋਲ, ਡੀ ਆਰ ਸਰ ਉਹਨਾਂ ਗਿਆ, ਉਹ ਸਰ ਮੇਰੇ ਨੌਲੇਜ ਨਹੀਂ ਹੈਗਾ, ਮੈਨੂੰ ਨਹੀਂ ਲਾਂਦੇ ਲੱਗਾ ਲੱਗਦਾ ਕੋਈ ਮੁਆਵਜ਼ਾ ਮਿਲਦਾ ਉਹ। ਉਹਨਾਂ ਸਰ ਮੈਨੂੰ ਇਹ ਕਹਿ ਕੇ ਪੱਲਾ ਝਾੜ ਕੇ ਮੈਂ ਫਿਰ ਹਫ਼ਤਾ ਤੁਰ ਫਿਰ ਕੇ ਬਹਿ ਗਿਆ। ਮੈਂ ਕੀ ਕਰ ਲਈਏ ਹੁਣ
ਹੁਣ ਜੇ ਇਹਦਾ ਪੰਦਰਾਂ ਪੰਦਰਾਂ ਹਜ਼ਾਰ ਮਿਲ ਵੀ ਜਾਊਗਾ ਤਾਂ ਵੀਹ ਕਿੱਲੇ ਦਾ ਕੀ ਤਿੰਨ ਲੱਖ ਮਿਲਿਆ ਜੀ?
ਨਹੀਂ। ਇਹਦੇ ਨਾਲ ਤੇ ਮੇਰੇ ਖਿਆਲ ਦੇ ਨਾਲ ਨੁਕਸਾਨ ਤੇ ਆਪਾਂ ਛੱਡ ਹੀ ਦਈਏ, ਜ਼ਮੀਨ ਨੂੰ ਦੁਬਾਰਾ ਜ਼ਰਾਇਤ ਦੇ ਕਾਬਿਲ ਬਣਾਉਣਾ ਉਹਨੂੰ ਵੀ ਛੱਡ ਦਈਏ।
ਹੂੰ
ਇਹਦੇ ਨਾਲ ਤੇ ਕੇਵਲ ਵਿਅਕਤੀ ਪੰਦਰਾਂ ਹਜ਼ਾਰ ਰੁਪਏ ਕਿੱਲੇ ਦੇ ਨਾਲ ਤੇ ਆਪਣੀ ਜ਼ਮੀਨ 'ਚ ਫੇਰਾ ਨਹੀਂ ਮਾਰ ਸਕਦਾ ਅੱਜ ਕੱਲ੍ਹ, ਜਿੰਨੀ ਦੂਰ ਇਹਨਾਂ ਨੂੰ ਆਪਣੇ ਪਿੰਡਾਂ 'ਚੋਂ ਡੀਜ਼ਲ ਬਾਲ ਕੇ ਇੱਥੇ ਆਉਣਾ ਪੈਂਦਾ।
ਹੂੰ ਹੂੰ ਹੂੰ
ਪੰਦਰਾਂ ਹਜ਼ਾਰ ਦੇ ਨਾਲ ਤੇ ਮਹੀਨੇ 'ਚ ਟਰੈਕਟਰ ਨਹੀਂ ਇੱਥੇ ਦਸ ਗੇੜੇ ਮਾਰ ਸਕਦਾ। ਸੋ ਸਮੱਸਿਆਵਾਂ ਤੇ ਬਹੁਤ ਵੱਡੀਆਂ ਨੇ।
ਬਹੁਤ ਵੱਡੀ ਇੱਕ ਤਾਂ ਨੁਕਸਾਨ, ਮਤਲਬ ਜੇ ਜੇ ਪੰਦਰਾਂ ਚੌਦਾਂ ਕਿੱਲੇ ਵੀਰ ਦਾ ਕਹਿੰਦਾ ਤਿਆਰ ਖੜਾ ਸੀਗਾ, ਜੇ ਚਾਰ ਪੰਜ ਲੱਖ ਨੂੰ ਵਿਕ ਜਾਂਦਾ, ਪੰਜਾਹ ਸੱਠ ਲੱਖ ਦਾ ਤਾਂ ਪਪੂਲਰ ਹੀ ਵਿਕਣ ਵਾਲਾ ਖੜਾ ਸੀਗਾ। ਘਰ 'ਚ ਮੁਸੀਬਤ ਹੈ, ਇਹ ਕਹਿਣਾ ਸੌਖਾ ਹੈ, ਜਦੋਂ ਘਰ 'ਚ ਬਿਮਾਰੀ ਹੁੰਦੀ ਨਾ ਬੰਦੇ ਦਾ ਨੋਚ ਲੈਂਦੀ ਸਾਰਾ ਕੁਝ ਉਹ।
ਸਰ? ਗੁਰਬਾਣੀ 'ਚ ਨਹੀਂ ਆਉਂਦੇ, ਜਿਸ ਤਨ ਲੱਗੇ ਸੋ ਤਨ ਜਾਣੇ। ਇਹ ਸਰ ਗੱਲ ਹੰਡਰਡ ਪਰਸੈਂਟ ਕੀ ਦੋ ਸੌ ਪਰਸੈਂਟ ਸਹੀ ਆ। ਸਾਡੀ ਗੁਰਬਾਣੀ ਸਾਰਾ ਕੁਝ ਸੱਚ ਹੀ ਲਿਖਿਆ। ਜਦੋਂ ਬੰਦੇ ਦੇ ਭੀੜ ਪੈ ਜਾਂਦੀ ਨਾ, ਕੋਈ ਨਹੀਂ ਜੇ, ਸਿਰਫ ਮਹਾਰਾਜ ਆ। ਮਹਾਰਾਜ ਚੜ੍ਹਦੀ ਕਲਾ 'ਚ ਬਖਸ਼ੇ। ਜੇ ਅਸੀਂ ਅੱਜ ਕਹਿੰਦੇ ਆ ਨਾ ਸਾਨੂੰ ਕਿਸੇ ਐਮ ਪੀ ਐਮ ਐਲ ਏ ਕੋ ਆਸ ਹੈ, ਕੋਈ ਨਹੀਂ ਸਰ। ਇਹਨਾਂ ਸਰ ਆਹ ਮਹੀਨਾ ਜੇ ਮੇਰੇ ਨਾਲ ਸ਼ਰਤ ਲਾ ਲਓ, ਆਹ ਮਹੀਨਾ ਕੀ ਹਫ਼ਤਾ ਕੀ ਰਹਿ ਗਿਆ ਇਹਨਾਂ ਦਾ ਤਮਾਸ਼ਾ, ਉਸ ਤੋਂ ਬਾਅਦ ਕਿਸੇ ਨੇ ਨਹੀਂ ਜਾਣਾ। ਜੇ ਉਸ ਤੋਂ ਬਾਅਦ ਕੋਈ ਆ ਜਾਊ ਨਾ, ਮੈਨੂੰ ਨੀਵੇਂ ਥਾਂ ਪਾ ਦਿਓ, ਕਿਸੇ ਨੇ ਨਹੀਂ ਜਾਣਾ। ਸਿਰਫ ਆਹ ਹਫ਼ਤਾ ਹੀ ਹੈ ਜਿੰਨਾ ਚਿਰ ਦਰਿਆ ਨਹੀਂ ਲੱਥਦਾ, ਮੁੜ ਕੇ ਕਿਸੇ ਨੇ ਨਹੀਂ ਆ ਕੇ ਪੁੱਛਣਾ ਤੁਹਾਡਾ ਕੀ ਨੁਕਸਾਨ ਹੋਇਆ ਕੀ ਨਹੀਂ। ਬਸ that's it, ਹਫ਼ਤਾ ਇੱਕ ਬਸ।
ਲੋੜ ਹੈ ਕਿ ਖੜੀਏ, ਵੀਰ ਦੇ ਨਾਲ ਵੀ ਖੜੋ। ਇਹ ਪਿੰਡ ਤੁਸੀਂ ਦੱਸ ਬੱਲ ਲੱਭੇ ਦਰਿਆ।
ਬੱਲ ਲੱਭੇ ਦਰਿਆ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਔਰ ਜੇ ਵੀਰ ਨਾਲ ਗੱਲ ਕਰਨੀ ਹੈ, ਤੁਹਾਡਾ ਨੰਬਰ ਵੀ ਦੇ ਦਿਓ ਜੇ ਕਿਸੇ ਨੇ ਗੱਲ ਕਰਨੀ ਹੋਵੇ।
ਸਰ, ਮੇਰਾ ਨੰਬਰ ਹੈਗਾ ਚੁਰਾਨਵੇਂ ਛੇ ਪੈਂਤੀ ਇਕਾਹਠ ਛੇ ਸੌ।
ਧੰਨਵਾਦ। ਕੈਮਰਾ ਪਰਸਨ ਮਲਕੀਤ ਸਿੰਘ ਦੇ ਨਾਲ Simranjot Singh Makkar, S M T V, Ajnala.